ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਚਾਰ ਹੀ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਤੇ ਅੱਜ ਬਈ ਸੰਧੂ ਡੇਅਰੀ ਫਾਰਮ 'ਚ ਵੀਡੀਓ ਬਣਾ ਰਹੇ ਆ। ਚੰਗੀਆਂ ਨੇ ਵੱਛੀਆਂ, ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ।
ਬਾਈ ਚੜ੍ਹਦੀ ਕਲਾ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਧਰਮਿੰਦਰ ਸਿੰਘ ਹੈ ਜੀ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਤਪਾ ਤੇ ਭਦੌੜ ਸ਼ਹਿਰ ਆ ਗਏ ਜੀ ਆਪਣੇ।
ਮੋਬਾਈਲ ਨੰਬਰ ਬੋਲ ਦਿਓ।
62802 ਜੀ 18644।
ਬਾਈ ਚਾਰ ਵੱਛੀਆਂ ਨੇ ਅੱਜ?
ਚਾਰ ਵੱਛੀਆਂ ਬਾਈ, ਚਾਰੇ ਖੀਰੀਆਂ ਨੇ। ਚਾਰ ਚਾਰ ਹੀ ਥਣ ਆ, ਨਿਸ਼ਾਨ ਵੀ ਨਹੀਂ ਕਿਸੇ ਦੇ ਪੰਜਵੇਂ ਦਾ।
ਠੀਕ ਹੈ ਬਾਈ।
ਹਾਂਜੀ।
ਟੀਕੇ ਦੇ ਤਕਰੀਬਨ ਬਾਈ ਇੱਕ ਕਾਬਲ ਹੀ ਆ।
ਟੀਕੇ ਦੇ ਬਾਈ ਜਮਾ ਕਾਬਲ ਆ ਇਹ, ਮੰਨ ਕੇ ਚੱਲ ਵੀ ਮਹੀਨੇ 20 ਦਿਨ ਦੇ ਵਿੱਚ ਵਿੱਚ ਸਾਰੀਆਂ ਟੀਕੇ ਇਕੱਠੀਆਂ ਲੈ ਲੈਣਗੀਆਂ।
ਸਹੀ ਗੱਲ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇ ਨੇ, ਕਿੰਨੀ ਕੁ ਉਮਰ ਹੈ ਜੀ ਐਸਟੀਮੇਟ?
ਬਾਈ 30, 28, 30, 32 ਕਿਲੋ ਵਾਲੀਆਂ ਗਾਵਾਂ ਦੀਆਂ ਵੱਛੀਆਂ ਇਹ। ਸੁਬਾ ਹੀ ਆਈਆਂ ਆਪਣੇ ਕੋਲੇ ਅਜੇ।
ਠੀਕ ਆ।
ਪਹਿਲਾਂ ਵਾਲਾ ਲੋਟ ਆਪਣਾ ਸਾਰਾ ਸੇਲ ਹੋ ਗਿਆ ਸੀ ਅੱਠੇ ਅੱਠੇ ਵੱਛੀਆਂ ਦਾ।
ਠੀਕ ਹੈ ਜੀ।
ਇਹਦੇ ਚ ਬਾਈ ਦੋ ਡੈਨਮਾਰਕ ਦੀਆਂ ਵੱਛੀਆਂ ਨੇਗੀਆਂ।
ਠੀਕ ਹੈ ਬਾਈ।
ਇੱਕ ABS ਦੀ ਹੈ ਜੀ, ਇੱਕ ਬਰਡ ਵਾਈਟ ਦੀ ਆ।
ਇੱਕ ਬਰਡ ਵਾਈਟ ਦੀ ਹੈ।
ਹਾਂਜੀ।
ਠੀਕ ਆ। ਪਹਿਲੇ ਨੰਬਰ ਵਾਲੀ ਦੀ ਉਮਰ ਕਿੰਨੀ ਆ ਬਾਈ?
ਇਹ ਡਾਕਟਰ ਮਿਲਕ ਟੀਥ ਵੱਛੀ ਹੈਗੀ। ਤੇ ਲਗਭਗ ਸਾਲ ਕੁ ਦੇ ਲਮਸਮ ਹੈਗੀ ਦੀ ਉਮਰ ਹੈਗੀ।
ਠੀਕ ਹੈ ਜੀ।
ਹਾਂਜੀ।
ਝੋਲੀ ਬੜੀ ਕਮਾਲ ਹੈ।
ਝੋਲੀ ਤਾਂ ਮੈਂ ਕਹਿੰਦਾ ਥਣ ਥੁਣ ਚਾਰ ਨਿਖੜਵੇਂ, ਪਲੀ ਪੁਲੀ ਬਹੁਤ ਹੈਗੀ।
ਮੈਂ ਕਹਿੰਦਾ ਕੱਲਾ ਕੱਲਾ ਥਣ, ਝੋਲੀ ਲੈ ਕਿਆ ਬਾਤ ਆ।
ਉੱਪਰ ਤੋਂ ਪਿੱਠ ਪੁੜੇ ਦੀ ਚੌੜਾਈ ਦੇਖੋ ਤੁਸੀਂ। ਹਾਂ।
ਗੋਲ ਗੋਲ ਪਈ ਆ ਹਨਾ ਬਈ, ਸਮੀ ਪਲੀ ਬਹੁਤ ਆ।
ਮੈਂ ਕਿਹਾ ਪੂਰੀ ਚੰਗੀ ਸਮੀ ਪਲੀ ਹੈ ਡਾਕਟਰ।
ਸਨੱਖ ਪੁਣਾ ਜਿਹੜੀ ਬਿਊਟੀ ਆ ਬਾਈ ਵੱਛੀ 'ਚ ਬਹੁਤ ਆ। ਮਿਲਕ ਦਾ ਜਿਹੜਾ ਪੱਖ ਦੱਸਿਆ ਬਾਈ ਨੇ ਉਹ ਵੀ ਬਹੁਤ ਚੰਗਾ ਗਾ। ਫੇਸ ਦੇਖੋ, ਫੇਸ ਬੜਾ ਕਮਾਲ ਦਾ, ਲੈ ਕਿਆ ਬਾਤ ਆ। ਫੇਸ ਬਿਊਟੀ ਕਮਾਲ ਦੀ ਆ, ਰੰਗ ਰੂਪ ਚੰਗਾ, ਤੋਰਾ ਤਾਰਾ ਚੰਗਾ।
ਕੁਆਲਿਟੀ ਬਾਈ ਪੂਰੀ ਚੰਗੀ ਹੈ ਵੱਛੀ ਦੀ। ਪਿੱਠ ਪੁੜੇ ਦੀ ਚੌੜਾਈ ਵੱਛੀ ਦੇ ਵਿੱਚ ਸਾਈਨਿੰਗ ਜਿਹੜੀ ਬਿਊਟੀ ਹੈਗੀ ਵੱਛੀ ਦੀ, ਪੂਰੀ ਟੌਪ ਆ ਗਈ।
ਸਹੀ ਗੱਲ ਆ ਬਾਈ। ਚੰਗੀ ਆ ਬਾਈ ਵੱਛੀ। ਤੇ ਮੁੱਲ ਕੀ ਰਹੂ ਜਾਇਜ਼ ਅੱਜ ਬਾਈ?
ਮੁੱਲ ਡਾਕਟਰ ਸਿੰਗਲ ਸਿੰਗਲ ਦਾ 32 32,000 ਆ। ਚਾਰਾਂ ਦਾ 30,000 ਦੇ ਦੜੇ ਨਾਲ ਦੇ ਦਾਂਗੇ ਚਾਰੇ, ਇੱਕ 20 ਦੀਆਂ ਪਹੁੰਚ ਕਰ ਦਾਂਗੇ ਆ ਜਿੱਥੇ ਮਰਜੀ 200 ਕਿਲੋਮੀਟਰ ਹੋਵੇ ਚਾਹੇ 300 ਕਿਲੋਮੀਟਰ ਪੂਰੇ ਪੰਜਾਬ 'ਚ।
ਠੀਕ ਆ ਬਾਈ।
ਹਾਂਜੀ।
ਕੱਲੀ ਕੱਲੀ ਦਾ ਮੁੱਲ ਕਰਾਉਣਾ 32,000 ਰੁਪਿਆ ਪਰ ਪੀਸ ਦਾ, ਤੇ ਜੇ ਇਕੱਠੀਆਂ ਦਾ ਬਾਈ ਕਹਿੰਦਾ 30,000 ਦੇ ਹਿਸਾਬ ਨਾਲ ਬਾਈ ਦੇ ਦਾਂਗੇ, 1,20,000 ਰੁਪਿਆ ਬਣਦਾ, ਉਹਦੇ ਵਿੱਚ ਬਾਈ ਪਹੁੰਚ ਹੋ ਜੂਗੀ।
ਪਹੁੰਚ ਹੋ ਜੂਗੀ ਬਾਈ 200 ਕਿਲੋਮੀਟਰ ਚਾਹੇ 300 ਤੱਕ ਹੋਵੇ।
200 300 ਤੱਕ ਵੀ ਬਾਈ ਕਹਿੰਦਾ ਚੱਲ ਜੂ, ਕੋਈ ਚੱਕਰ ਨਹੀਂ। ਅੱਗੇ ਵੀਰੇ 2 ਨੰਬਰ ਵੱਛੀ, ਕਿੰਨੀ ਏਜ ਹੈ ਇਹਦੀ?
ਇਹ ਵੀ ਡਾਕਟਰ ਸਾਲ ਦੀ ਵੱਛੀ ਹੈਗੀ। ABS ਅਰਮਾਡਾ ਬੁੱਲ ਦੀ ਵੱਛੀ ਹੈਗੀ।
ਇੱਕ ਸਾਲ ਦੀ ਹੈ।
ਪਿੱਠ ਪੁੜੇ ਦੀ ਚੌੜਾਈ, ਕੁਆਲਿਟੀ ਤੇ ਥੱਲੇ ਝੋਲੀ।
ਅਰਮਾਡਾ ਬੁੱਲ ਦੀ ਦੱਸਿਆ ਬਾਈ ਨੇ। ਥਣ ਬੜਾ ਕਿਆ ਬਾਤ ਆ ਹਨਾ।
ਮੈਂ ਕਿਹਾ ਬਿਊਟੀ, ਪਿੱਠ ਪੁੜੇ ਦੀ ਚੌੜਾਈ, ਕੁਆਲਿਟੀ ਬਹੁਤ ਚੰਗੀ ਹੈਗੀ।
ਸਹੀ ਗੱਲ ਆ ਬਈ, ਪ੍ਰਿੰਟ ਰੰਗ ਰੂਪ ਚੰਗਾ।
ਚੰਗਾ ਮਿਲਕ ਰਿਕਾਰਡ ਆ ਵੱਛੀਆਂ ਦਾ।
ਹਾਂ, ਕੱਦ ਵਿੱਡ ਵੀ ਚੰਗਾ ਕਰਮ ਵਾਲੀ ਦਾ ਹਨਾ।
ਤੇ ਟੀਕੇ ਦੇ ਕਾਬਲ ਆ। ਬਾਕੀ ਵੱਛੀ ਦਾ ਜਿਹੜਾ ਫੇਸ ਆ, ਬਿਊਟੀ ਦੇਖਣ ਵਾਲੀ ਹੈਗੀ।
ਟੀਕੇ ਦੇ ਤਕਰੀਬਨ ਕਾਬਲ ਆ। ਫੇਸ ਜ਼ਰੂਰ ਦਿਖਾਵਾਂਗੇ, ਤੋਰਾ ਚੈੱਕ ਕਰੋ ਵੱਛੀ ਦਾ, ਕਮਾਲ ਆ ਬਈ, ਚੰਗੀ ਆ, ਸਮੀ ਪਲੀ ਆ ਵੱਛੀ। ਫੇਸ ਦਿਖਾਵਾਂਗੇ ਜ਼ਰੂਰ, ਥੋੜਾ ਜੱਕਦੀ ਆ। ਫੇਸ ਦੇਖੋ, ਫੇਸ ਬੜਾ ਪਿਆਰਾ ਕਰਮ ਵਾਲੀ ਦਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਵੱਛੀ ਦੇ ਵਿੱਚ ਚੰਗਾ ਗਾ ਬਾਈ। ਮੁੱਲ ਆ ਜਿਹੜਾ ਪਰ ਪੀਸ ਦਾ 32,000 ਰੁਪਿਆ ਰਹਿਣਾ, ਬਾਕੀ ਜਿਹੜਾ ਮੌਕੇ ਤੇ ਚਲੋ ਮਾਣ ਤਾਣ ਜ਼ਰੂਰ ਹੋ ਜਾਊਗਾ ਬਾਈ।
ਅੱਗੇ ਵੀਰੇ 3 ਨੰਬਰ, ਕਿੰਨੀ ਕੁ ਉਮਰ ਹੈ?
40 135 ਦੀ ਵੱਛੀ ਹੈਗੀ ਡਾਕਟਰ ਇਹ। ਤੇ ਕੁਆਲਿਟੀ ਟੌਪ ਆ, ਮਿਲਕ ਟੀਥ ਬੱਚਾ ਹੈਗਾ ਹਜੇ ਵੀ।
ਥਣ
ਇਹਦੀ 11.5 ਮਹੀਨੇ ਦੀ ਉਮਰ ਆ, ਥਣ ਚਾਰ ਹੀ ਆ, ਨਿਸ਼ਾਨ ਵੀ ਨਹੀਂ ਹੋਊ ਪੰਜਵੇਂ ਦਾ, ਪੰਜਵੇਂ ਦਾ ਨਿਸ਼ਾਨ ਹੋਇਆ। ਜੇ ਬੰਦਾ ਅਗਲਾ ਆਪ ਆਊਗਾ ਨਾ ਗੱਡੀ ਦੇਖਣ, ਆਪਾਂ ਕਿਰਾਇਆ ਵੀ ਦੇ ਦਾਂਗੇ ਉਹਦਾ ਮੋੜ ਕੇ।
ਠੀਕ ਆ।
ਇੰਨੀ ਕੁ ਤਸੱਲੀ ਆਪਣੀ।
ਫੇਸ ਬੜਾ ਪਿਆਰਾ ਯਾਰ ਹਨਾ।
ਕੁਆਲਿਟੀ ਤੇ ਸ਼ਾਈਨਿੰਗ ਤੇ ਜਿਹੜੀ ਇਹਦੀ ਚਮੜੀ ਦੇ ਵਿੱਚ ਬਰੀਕਪਣ ਆਗੇ ਬਹੁਤ ਜ਼ਿਆਦਾ ਹੈਗੀ।
ਸਹੀ ਗੱਲ।
ਕੁਆਲਿਟੀ ਪੂਰੀ ਟੌਪ ਆ। ਬਾਕੀ ਵੱਛੀ ਦਾ ਜਿਹੜਾ ਫੇਸ ਉਹ ਦੇਖਣ ਵਾਲਾ।
ਫੇਸ ਕਰਮ ਵਾਲੀ ਦਾ ਬੜਾ ਪਿਆਰਾ ਬਈ, ਪ੍ਰਿੰਟ ਬਹੁਤ ਚੰਗਾ, ਝੋਲੀ ਬੜੀ ਕਮਾਲ।
ਮਹੀਨੇ 20 ਦਿਨ ਦੇ ਵਿੱਚ ਵਿੱਚ ਡਾਕਟਰ ਟੀਕਾ ਲੈ ਲੈਣਾ। ਥਣ ਚਾਰ ਹੀ ਆ, ਨਿਸ਼ਾਨ ਵੀ ਨਹੀਂ ਪੰਜਵੇਂ ਦਾ ਤਾਂ।
ਤੋਰਾ ਤਾਰਾ ਕਮਾਲ, ਫੇਸ ਬਿਊਟੀ ਚੰਗੀ ਆ, ਪ੍ਰਿੰਟ ਪ੍ਰਿੰਟ ਚੰਗਾ ਕਰਮ, ਫੇਸ ਦੇਖੋ ਲੈ, ਕਿਆ ਬਾਤ ਆ। ਸਨੱਖ ਪੁਣਾ ਬਹੁਤ ਆ ਯਾਰ ਵੱਛੀ ਦੇ ਵਿੱਚ ਨਾ, ਬਰੀਕੀ ਜੀ ਚ ਆ ਵੱਛੀ।
ਬਰੀਕੀ ਦੇ ਵਿੱਚ ਆ ਡਾਕਟਰ ਪੂਰੀ ਵੱਛੀ ਤੇ ਚੰਗੀ ਕੁਆਲਿਟੀ ਦੀ ਹੈਗੀ।
ਠੀਕ ਆ ਬਾਈ, ਤੇ ਝੋਲੀ ਵੀ ਦਿਖਾ ਨੇ, ਕੋਈ ਚੱਕਰ ਨਹੀਂ, ਚੰਗੀ ਆ ਬਾਈ, ਕੱਦ ਵੱਡ ਵੀ ਚੰਗਾ ਕਰਮ ਵਾਲੇ। ਮੁੱਲ ਉਹੀ ਰਹਿਣਾ?
ਚੜਾਈ ਆ ਡਾਕਟਰ, ਮੁੱਲ ਉਹੀ ਹੈਗਾ। ਮੁੱਲ ਬਿਲਕੁਲ ਜਾਇਜ਼ ਹੀ ਰੱਖਿਆ ਵਾਗਾ।
ਮਾਨਤਾਨ ਹੋ ਜਾਊਗਾ।
ਮਾਨਤਾਨ ਹੋ ਜਾਊਗਾ।
ਠੀਕ ਆ ਬਾਈ।
ਅੱਗੇ ਆ ਗਈ ਡਾਕਟਰ 4 ਨੰਬਰ ਤੇ ਵੱਛੀ।
ਹਾਂਜੀ।
ਹਾਂਜੀ।
ਕਿੰਨੀ ਕੁ ਉਮਰ ਹੈ ਜੀ?
ਇਹਦੀ ਡਾਕਟਰ ਸਾਢੇ ਕੁ 12 13 ਮਹੀਨੇ ਏਜ ਹੈਗੀ ਵੱਛੀ ਦੀ।
ਠੀਕ ਆ।
ਤੇ ਥੱਲੋਂ ਥਣ ਝੋਲੀ ਦੀ ਬਹੁਤ ਜ਼ਿਆਦਾ ਸਾਫ਼ ਆ।
ਫੇਸ ਬੜਾ ਪਿਆਰਾ, ਸਹੀ ਗੱਲ ਆ ਬਾਈ।
ਕਾਠ ਆ ਜਿਹੜਾ ਵੱਛੀ ਦਾ। ਬਹੁਤ ਜ਼ਿਆਦਾ ਚੰਗੀ ਹੈਗੀ ਵੱਛੀ, ਕੱਦ
ਢਾਂਚਾ ਬੜਾ ਕਮਾਲ ਆ ਹਨਾ ਬਾਈ। ਤੇ ਚਾਰ ਚੂਰ ਪੈ ਗਿਆ ਬਾਈ, ਸੰਭ ਪਲ ਗਈ ਨਾ ਵੱਛੀ ਨੇ, ਹੋਰ ਹੀ ਬਣ ਜਾਣਾ ਹਨਾ, ਜਿਹੜੇ ਹਿਸਾਬ ਨਾਲ ਵੱਛੀ ਦਾ
ਹਾਈਟ ਲੈਂਥ ਆ ਗਈ ਡਾਕਟਰ, ਕੁਆਲਿਟੀ ਪੂਰੀ ਟੌਪ ਆ ਗਈ।
ਕਿਆ ਬਾਤ ਆ, ਝੋਲੀ ਵੀ ਬਹੁਤ ਚੰਗੀ ਆ,
ਥਣ ਚਾਰ ਹੀ ਆ, ਨਿਸ਼ਾਨ ਵੀ ਨਹੀਂ ਪੰਜਵੇਂ ਦਾ ਤਾਂ ਡਾਕਟਰ।
ਬਲ ਵੀ ਦਿਖਾਈ ਜਾਂਦੀ ਆ ਗੱਭਣਾਂ ਵਾਂਗੂ ਹਨਾ।
ਹਾਂ ਹਾਂ ਹਾਂ।
ਤੇ ਮੁੱਲ ਆ ਜਿਹੜਾ ਬਾਈ ਪਰ ਪੀਸ ਦਾ 32,000, ਜੇ ਚਾਰੋਂ ਇਕੱਠੀਆਂ ਲਓਗੇ 30,000 ਦੇ ਹਿਸਾਬ ਨਾਲ ਦੇ ਦੂਗਾ ਬਾਈ ਕਹਿੰਦਾ, ਵਿੱਚੋਂ ਕਿਰਾਇਆ ਜਿਹੜਾ ਫ੍ਰੀ ਹੋ ਜਾਣਾਗਾ, ਤੇ ਚਲੋ ਫਿਰ ਵੀ ਵਿੱਚੋਂ ਡਿਸਕਾਊਂਟ ਹੋ ਹੀ ਜਾਣਾਗਾ ਬਾਈ। ਚੰਗੀਆਂ ਨੇ ਵੱਛੀਆਂ, ਮਾਂ ਦਾ ਦੁੱਧ ਚੰਗਾ, ਚੰਗੇ ਸੀਮਨ ਦੀਆਂ, ਸਮੀਆਂ ਪਲੀਆਂ, ਟੀਕੇ ਦੇ ਵੱਡੀ ਗੱਲ ਕਾਬਲ ਆ, ਕਿਉਂ ਜਾਣ ਜਾਣ ਸਾਰ ਬਈ ਟੀਕਾ ਲੈ ਲੈਣਾ ਇਹਨਾਂ ਨੇ।
ਡਾਕਟਰ ਜਾਣ ਸਾਰ ਟੀਕਾ ਲੈ ਲੈਣਾ ਵੱਛੀਆਂ ਨੇ, ਬਾਕੀ ਕੁਆਲਿਟੀ ਚੰਗੀ ਹੈ ਵੱਛੀਆਂ ਦੀ।
ਸਹੀ ਗੱਲ ਆ ਬਾਈ।
ਹਾਂਜੀ।
ਤੇ ਕਿਸੇ ਵੀਰ ਨੂੰ ਬਾਈ ਵੱਛੀਆਂ ਪਸੰਦ ਆਉਣ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।